ਗੁਰਦਾਸਪੁਰ ਦੇ ਬਲਾਕ ਕਲਾਨੌਰ ਅਧੀਨ ਪੈਂਦੇ ਪਿੰਡ ਸਰਾਵਾਂ ਪਿੰਡੀਆਂ ਵਿੱਚ ਡੇਰਾ ਲਗਾ ਕੇ ਬੈਠੇ ਗੁੱਜਰ ਬਰਾਦਰੀ ਦੇ ਸੱਤ ਪਸ਼ੂਆਂ ਦੀ ਭੇਤਭਰੇ ਹਾਲਾਤਾਂ 'ਚ ਮੌਤ ਹੋਣ ਕਾਰਨ ਦੋ ਗੁੱਜਰ ਪਰਿਵਾਰਾਂ ਦਾ ਵੱਡਾ ਨੁਕਸਾਨ ਹੋਇਆ। ਦੱਸ ਦਈਏ, ਬਰਾਦਰੀ ਵੱਲੋਂ ਸਰਕਾਰ ਅਤੇ ਪ੍ਰਸ਼ਾਸਨ ਕੋਲੋਂ ਮਾਲੀ ਮਦਦ ਦੀ ਮੰਗ ਕੀਤੀ ਜਾ ਰਹੀ ਹੈ ਤੇ ਗੁੱਜਰ ਬਰਾਦਰੀ ਦੇ ਆਲਮ ਅਤੇ ਸਮੂਹ ਨੇ ਜਿਹੜਾ ਹੈ ਉਹ ਦੱਸਿਆ ਹੈ ਕਿ ਪੱਚੀ ਤੀਹ ਪਸ਼ੂ ਜਿਹੜੇ ਨੇ ਉਹ ਚਰਾਉਣ ਵਾਸਤੇ ਖੜੇ ਸੀ, ਜਦੋਂ ਵਾਪਸ ਆ ਰਹੇ ਸੀ ਤਾਂ ਵੇਖਿਆ ਕਿ ਅ, ਵੇਖਦੇ ਵੇਖਦੇ ਪਸ਼ੂ ਜਿਹੜੇ ਨੇ ਸੜਕ ਤੇ ਡਿੱਗਦੇ ਗਏ ਤੇ ਸੱਤ ਪਸ਼ੂ ਜਿਹੜੇ ਨੇ ਉਹ ਮਰ ਗਏ ਨੇ। ਇਸ ਦੌਰਾਨ ਰਾਹਗੀਰ ਵੱਲੋਂ ਸਰਕਾਰੀ ਪਸ਼ੂ ਹਸਪਤਾਲ ਦੇ ਡਾਕਟਰਾਂ ਨੂੰ ਅ, ਇਤਲਾਹ ਕੀਤੀ ਤਾਂ ਡਾਕਟਰਾਂ ਨੇ ਤੁਰੰਤ ਪਹੁੰਚ ਕੇ ਬਾਕੀ ਡੰਗਰਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਬਚਾ ਲਿਆ ਹੈ। ਉਹਨਾਂ ਦੱਸਿਆ ਕਿ ਲੱਗਦਾ ਹੈ ਕਿ ਪਸ਼ੂਆਂ ਨੇ ਚਰਦੇ ਚਰਦੇ ਕੋਈ ਜ਼ਹਿਰੀਲੀ ਅ, ਚੀਜ਼ ਜਿਹੜੀ ਹੈ, ਜ਼ਹਿਰੀਲਾ ਚਾਰਾ ਜਿਹੜਾ ਹੈ ਉਹ ਖਾ ਲਿਆ ਹੈ। ਤੇ ਉੱਥੇ ਹੀ ਮੌਕੇ ਤੇ ਪਹੁੰਚੇ ਡਾਕਟਰ ਚੇਤਨ ਬਹਿਲ ਨੇ ਦੱਸਿਆ ਹੈ ਕਿ ਸਾਨੂੰ ਜਾਣਕਾਰੀ ਮਿਲੀ ਸੀ ਕਿ ਪ- ਪਸ਼ੂਆਂ ਦੇ ਵੱਲੋਂ ਜਿਹੜਾ ਹੈ ਜ਼ਹਿਰੀਲਾ ਚਾਰਾ ਜਿਹੜਾ ਹੈ ਖਾਣ ਦੇ ਨਾਲ ਮੌਤ ਹੋ ਗਈ ਹੈ ਤੇ ਅਸੀਂ ਤੁਰੰਤ ਮੌਕੇ ਤੇ ਪਹੁੰਚ ਕੇ ਇਲਾਜ ਸ਼ੁਰੂ ਕਰ ਦਿੱਤਾ ਹੈ, ਜਿਸ ਦੇ ਕਾਰਨ ਬਾਕੀ ਪਸ਼ੂਆਂ ਦੀ ਜਾਨ ਬਚਾ ਲਈ ਗਈ ਹੈ।
ਸਵੇਰੇ ਗਏ ਹਾਂ ਡੰਗਰ ਚਾਰਨ ਇੱਧਰ ਪਿੰਡੀ ਸੈਦਾਂ ਨੂੰ, ਤੇ ਮਤਲਬ ਰਾਹ 'ਚ ਉੱਧਰੋਂ ਆਉਂਦੇ ਇਹਨਾਂ ਨੇ ਪੰਗਰਾਜ ਡੈ ਵਿਚਾਰਨ। ਸਵੇਰੇ ਗਏ ਸੀ ਨੌ ਕੁ ਵਜੇ ਤੇ ਵਾਪਸ ਆਉਂਦੇ ਰਹੇ ਪੰਗਰਾਜ ਚਾਰੀ ਤੇ ਉਹ ਡੰਗਰਾਂ ਨੂੰ ਚੜ੍ਹ ਗਈ ਜੀ, ਤੇ ਛੇ ਪਹਿਲਾਂ ਮਰ ਗਏ ਤੇ ਇੱਕ ਵੀ ਡੈਮੇਜ ਹੋ ਗਿਆ ਜਿਹੜਾ ਸੱਤਵਾਂ ਸੀ। ਮੈਂ ਸਾਰੇ ਟੋਟਲ ਕਿੰਨੇ ਗਏ ਸੀ? ਮੈਂ ਪੰਜੀ ਤੀਹ ਡੰਗਰ ਹੈਗੇ ਸੀ ਮੇਰੇ ਤੇ ਤਿੰਨ ਮੇਰੇ ਮਤਲਬ ਭਾਈਆ ਲੱਗਦਾ, ਤਿੰਨ ਉਹਦੇ ਸੀ। ਹਾਂਜੀ, ਤਿੰਨ ਮਤਲਬ ਸ- ਸੱਤ ਨਗ ਦੇ ਮਰ ਗਏ ਆਪਣੇ। ਹਾਂਜੀ, ਟ੍ਰੀਟਮੈਂਟ ਪੂਰਾ ਕੀਤਾ ਵਿਚਾਰਿਆਂ ਨੇ। ਉਹ ਜਦੋਂ ਫੋਨ ਕੀਤਾ ਪੰਜ ਮਿੰਟ ਬਾਅਦ ਉਸੇ ਵੇਲੇ ਆ ਗਏ ਸੀ। ਉਦੋਂ ਮਤਲਬ ਕਿ ਛੇ ਤੇ ਸੱਤ ਤੇ ਮਰ ਗਏ ਨੇ ਆਪਣੇ, ਛੇ ਸੱਤ ਹੋਰ ਡੈਮੇਜ ਹੋਏ ਸੀ, ਮਤਲਬ ਬਿਲਕੁਲ ਡੈਮੇਜ ਹੋ ਗਏ ਨੇ ਛੇ ਛੇ ਬਿਲਕੁਲ, ਮਤਲਬ ਉਦੋਂ ਸੀਰੀਅਸ ਸੀ, ਮਤਲਬ ਉਹ ਫਰਕ ਜ਼ਿਆਦਾ ਹੁਣ ਪਹਿਲੇ ਨਾਲੋਂ। ਮਤਲਬ ਆਹ ਦੁਧਾਰੂ ਵਿੱਚ ਤਿੰਨ ਚਾਰ ਮਹੀਨੇ ਦੁਧਾਰੂ ਵੀ, ਬਾਕੀ ਦੂਜੀਆਂ ਸੀ ਵਿੱਚ ਸੂਣ ਵਾਲੀ ਸੀ। ਨੁਕਸਾਨ ਹੁਣ ਵੇਖ ਲਓ, ਮਤਲਬ ਛੇ ਸੱਤ ਨਾਗ ਸੀ ਕੀ ਮੈਂ- ਮਤਲਬ ਪੱਠੇ ਚੁਗੇ ਆ ਤੇ ਉਹਨਾਂ ਦੇ ਵਿੱਚ ਜਿੱਦਾਂ ਮਤਲਬ ਕਿ ਆਉੜੇ ਪੱਠੇ ਹੁੰਦੇ ਨੇ, ਉਹੀ ਮਤਲਬ ਮਾੜੇ ਲੱਗ ਗਏ ਨੇ ਅ- ਉਹਨਾਂ ਨਾਲ ਫਰੇਮਾਂ ਕਰਕੇ।
ਆਪਣਾ ਬੱਚਾ ਇੱਕ ਲੈ ਕੇ ਸਵੇਰੇ ਡੰਗਰਾਂ ਨੂੰ ਗਿਆ ਸੀ। ਉਹਨੇ ਡੰਗਰਾਂ ਨੇ ਕਿਤੇ ਚਰੀ ਚੁਰੀ ਖਾ ਲਈ ਹੈ ਤੇ ਡੰਗਰਾਂ ਨੂੰ ਚਰੀ ਚੁਰੀ ਚਾ- ਖਾਣ ਦੇ ਨਾਲ ਉਹ ਚੜ੍ਹ ਗਈ ਹੈ ਤੇ ਯਾਰ ਡੰਗਰ ਮਤਲਬ ਪੰਜ ਸੱਤ ਮਰ ਗਏ ਆ। ਮੱਝ ਕੋਈ ਤਿੰਨ ਚਾਰ ਲੱਖ ਦਾ ਨੁਕਸਾਨ ਹੋ ਗਿਆ ਵਾ ਤੇ ਵਿਚਾਰਾ ਗਰੀਬ ਹੈ ਵਿਚਾਰਾ, ਤੇ ਉਹਦੀ ਯਾਰ ਮਦਦ ਕੀਤੀ ਜਾਵੇ। ਡਾਕਟਰਾਂ ਵਿਚਾਰਿਆਂ ਨੇ ਵੀ ਬੜੀ ਹੈਲਪ ਕੀਤੀ ਹੈ। ਬਾਕੀ ਆਪਣੇ ਜ਼ਿਮੀਂਦਾਰ ਭਰਾਵਾਂ ਨੇ ਵੀ ਬਹੁਤ ਮਦਦ ਕੀਤੀ ਹੈ, ਪਾਣੀ ਪੂਣੀ ਪਿਆਲਾ ਵਾ, ਬਹੁਤ ਹੈਲਪ ਕੀਤੀ ਸਾਡੇ ਨਾਲ, ਬਹੁਤ ਮਦਦ ਕੀਤੀ ਹੈ। ਵਿਚਾਰਾ ਗਰੀਬ ਹੈ, ਉਹਦੀ ਮਦਦ ਸਰਕਾਰ ਦੇ ਵੱਲੋਂ ਬਹੁਤ ਮਦਦ ਕੀਤੀ ਜਾਵੇ।
ਸੀਵੀਐਚ ਕਲਾਨੌਰ ਵਿਖੇ ਨਾ ਜਦੋਂ ਵੀ ਇਹ ਭਾਜੀ ਹੋਣੀ ਸਾਡੇ ਕੋਲ ਆਏ ਨੇ, ਮਤਲਬ ਮਹਿਰ ਨਹੀਂ ਸੀਗੇ, ਆਪਣੇ ਪੰਜਾਬੀ ਭਰਾ, ਉਹਨਾਂ ਨੇ ਆ ਕੇ ਦਿੱਤੀ ਜਾਣਕਾਰੀ ਕਿ ਇਸ ਪਿੰਡ ਤੇ ਅ, ਜਿਹੜੇ ਆ ਉਹ ਗੁਜਰਾਂ ਦੇ ਜਾਨਵਰ ਜਿਹੜੇ ਆ ਉਹ ਮਰਦੇ ਪਏ ਨੇ। ਅਸੀਂ ਉਸੇ ਵੇਲੇ ਆ ਕੇ ਨਾਲ ਆਪਣੇ ਇੱਕ ਐਟਰੋਪਿਨ ਤੇ ਮਿਥਿਲੀਨ ਬਲੂ ਸਾਡੇ ਕੋਲ ਸੋਲੂਸ਼ਨ ਪਿਆ ਸੀਗਾ, ਆਪਾਂ ਨਾਲ ਲੈ ਆਏ, ਕਿਉਂਕਿ ਜੋ ਵੀ ਉਹਨਾਂ ਨੇ ਸਾਨੂੰ ਹਿਸਟਰੀ ਦਿੱਤੀ ਹੈ ਕਿ ਚਰੀ ਦੀ ਇਹਨਾਂ ਨੇ ਉੱਥੋਂ ਚਾਰਾ ਕਰਵਾਇਆ ਤਾਂ ਚਰੀ ਜਿਹੜੀ ਉਹ ਖਾ ਲਈ ਸਾਰੇ ਡੰਗਰਾਂ ਨੇ। ਅਸੀਂ ਸਾਇਨਾਈਡ ਪੋਇਜ਼ਨਿੰਗ ਦਾ ਡਾਇਗਨੋਸਿਸ ਲੈਂਦੇ ਹੋਏ ਸਨੈਪਸ਼ਾਟ ਆਪਾਂ ਆ ਕੇ ਫਸਟ ਏਡ ਟ੍ਰੀਟਮੈਂਟ ਜਿਹੜਾ ਉਹਨੂੰ ਦਿੱਤਾ, ਨਾਲ ਆਪਾਂ ਨਾਰਮਲ ਸਲਾਈਨ ਦੀ ਫਲੂਇਡ ਥੈਰੇਪੀ ਇਹਦੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਮੈਡੀਸਿਨ ਲਿਖਵਾ ਕੇ ਉਹ ਸਾਰੀ ਮੈਡੀਸਿਨ ਮੰਗਵਾ ਕੇ ਸਾਰਿਆਂ ਨੂੰ ਆਪਾਂ ਮਿਥਿਲੀਨ ਬਲੂ ਤੇ ਜਿਹੜੀ ਐਟਰੋਪੀਨ ਆ ਬਣਦੀ ਡੋਜ਼ ਨਾਲ ਨਾਰਮਲ ਸਲਾਈਨ ਸਾਰਿਆਂ ਨੂੰ ਦਿੱਤਾ। ਐਂਡ ਲਾਉਣ ਤੋਂ ਬਾਅਦ ਜਿਹੜਾ ਵਾ ਉਹ ਕੋਈ ਵੀ ਜਾਨਵਰ ਜਿਹੜਾ ਉਹਦੀ ਮੌਤ ਨਹੀਂ ਹੋਈ। ਉਸ ਤੋਂ ਪਹਿਲਾਂ ਜਿਹੜੀਆਂ ਮੌਤਾਂ ਸੀਗੀਆਂ ਉਹ ਪੰਜ ਸੱਤ ਜਾਨਵਰਾਂ ਦੀ ਹੋਈਆਂ। ਟੋਟਲ ਕੋਈ ਪੰਦਰਾਂ ਸੋਲਾਂ ਜਾਨਵਰ ਸੀਗੇ ਜਿਹੜੇ ਉਹ ਬਿਮਾਰ ਸੀਗੇ ਜ਼ਿਆਦਾ। ਉੱਦਾਂ ਕੁੱਲ ਪੱਚੀ ਜਾਨਵਰਾਂ ਨੂੰ ਇਹ ਚਰਾਣ ਗਏ ਸੀ, ਉਹ 'ਚ ਪੰਦਰਾਂ ਕੁ ਜਿਹੜਾ ਜਿਨ੍ਹਾਂ ਨੇ ਚਾਰਾ ਜ਼ਿਆਦਾ ਖਾ ਲਿਆ ਸੀ, ਜ਼ਿਆਦਾ ਬਿਮਾਰ ਹੋਏ, ਉਹਨਾਂ ਚੋਂ ਛੇ ਸੱਤ ਜਾਨਵਰਾਂ ਦੀ ਮੌਤ ਹੋ ਚੁੱਕੀ ਸੀ। ਉਸ ਤੋਂ ਬਾਅਦ ਟ੍ਰੀਟਮੈਂਟ ਕਰਨ ਤੋਂ ਬਾਅਦ ਜਿੰਨੇ ਜਾਨਵਰ ਸੀ ਉਹ ਸਾਰੇ ਮੌਕੇ ਤੇ, ਕਿਉਂਕਿ ਟਾਈਮ ਤੇ ਟ੍ਰੀਟਮੈਂਟ ਹੋ ਗਿਆ, ਉਹ ਸਾਰੇ ਹੁਣ ਜਿਹੜੇ ਉਹ ਤੰਦਰੁਸਤ ਨੇ।